ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਇੱਕ ਪ੍ਰਵਾਸੀ ਜਿਹੜਾ ਕਿ ਇਹ ਗੁਰੂ ਦੇ ਨਾਂ ਦੇ ਉੱਤੇ ਪੰਜਾਬੀਆਂ ਨੂੰ, ਆਪਣੇ Sikh ਸਰਦਾਰਾਂ ਵੀਰਾਂ ਨੂੰ ਬੇਵਕੂਫ ਬਣਾਉਂਦਿਆ ਸੀ, ਉਹਨੂੰ ਅੱਜ ਦੇਵਾ ਸਿੱਧੂ ਬਾਈ ਬੇਨਕਾਬ ਕਰਨ ਦੇ ਹੈ ਤੇ ਨਾਲ ਹੀ ਨਾਲ ਕਿਸ ਤਰ੍ਹਾਂ ਉਸ ਪ੍ਰਵਾਸੀ ਦੇ Bikram Singh Majithia ਦੇ ਨਾਲ ਅ, ਤਾਰ ਜੁੜਦੇ ਆ, ਲਿੰਕ ਜੁੜਦੇ ਆ, ਇਸ ਦੇ ਬਾਰੇ ਵੀ ਦੱਸਦੇ ਪਏ ਆ। ਬਹੁਤ ਵਧੀਆ ਵੀਡੀਓ, ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਰੇਸ਼ ਨਾਮ ਦਾ ਇੱਕ ਪ੍ਰਵਾਸੀ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਅੰਦਰ ਆ ਕੇ ਇੱਕ ਵਾਰ ਬਹੁਤ ਜ਼ਿਆਦਾ ਵਾਇਰਲ ਹੋ ਜਾਂਦਾ ਹੈ ਔਰ ਦੂਜੇ ਪਾਸੇ Bikram Singh Majithia, Bikram Singh Majithia ਦੇ ਨਾਲ ਬਹੁਤ ਵੱਡੇ ਲਿੰਕ, ਕਿਉਂਕਿ ਇੱਕ ਪਾਸੇ ਪ੍ਰਵਾਸੀ ਜਿਹੜਾ ਭਈਆ ਸੀ ਉਹ ਗਦਾਰ ਨਿਕਲ ਗਿਆ, ਪੰਜਾਬ ਦੇ ਅੰਦਰ ਬਹੁਤ ਸਾਰਾ ਨਾਮ ਕਮਾਇਆ ਔਰ ਦੂਜੇ ਪਾਸੇ ਗੁਰੂ ਦਾ ਜਿਹੜਾ ਕਿ ਬਾਣਾ ਪਾ ਕੇ ਉਹਨੇ ਕਿਹਾ ਕਿ ਮੈਂ ਪ੍ਰਚਾਰ ਕਰ ਰਿਹਾ ਗੁਰੂ ਦਾ ਕਿ ਤੁਸੀਂ ਗੁਰੂ ਵਾਲੇ ਬਣੋ, ਪਰ ਦਰਅਸਲ ਦੇ ਵਿੱਚ ਉਹਦੀ ਗਦਾਰੀ ਦੇਖ ਕੇ ਪੂਰਾ ਪੰਜਾਬ ਹੈਰਾਨ ਆ, ਕਿਉਂਕਿ ਇੱਕ ਰਿਕਾਰਡਿੰਗ ਵਾਇਰਲ ਹੋ ਚੁੱਕੀ ਹੈ। ਪੰਜਾਬ ਦੇ ਅੰਦਰ ਪਹਿਲੇ ਹੀ ਬਹੁਤ ਸਾਰੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ, ਕਿਉਂਕਿ Bikram Singh Majithia ਜਿਹੜਾ, ਕਿਉਂਕਿ ਪੰਜਾਬ ਦੇ ਅੰਦਰ Bikram Singh Majithia ਨੂੰ ਲੈ ਕੇ ਇੱਕ ਐਸੀ ਖਬਰ ਦੇਖਣ ਜਾ ਰਹੇ ਹੋ ਕਿ ਪੰਜਾਬ ਦੇ ਅੰਦਰ ਪੂਰੇ ਅਕਾਲੀ ਦਲ ਦੀਆਂ ਅੱਖਾਂ ਖੁੱਲ ਗਈਆਂ ਨੇ, ਕਿਉਂਕਿ Bikram Singh Majithia ਨੂੰ ਅਕਸਰ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਨਾ ਤਾਂ ਵੱਡੇ ਪੱਧਰ ਦੇ ਉੱਤੇ ਕੋਈ ਪੈਸਾ ਹੈ ਤੇ ਨਾ ਕੋਈ ਕੇਸ ਬਣਦਾ, ਪਰ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਜਾਲ ਵਿਛਾ ਦਿੱਤਾ ਜਿਹਦੇ ਵਿੱਚ Bikram Singh Majithia ਇੱਕ ਜਾਨਵਰ ਦੀ ਤਰ੍ਹਾਂ ਫਸ ਗਿਆ। ਤਾਂ ਹੁਣ ਇਹਨਾਂ ਬਾਦਲਾਂ ਦਾ ਤੇ ਇਹਨਾਂ ਮਜੀਠੀਆਂ ਦਾ ਦੀ ਐਂਡ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਜਾਲ ਬੁਣਿਆ ਸੀ ਕਿ Bikram Singh Majithia ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇਹਨਾਂ ਲੋਕਾਂ ਨੂੰ ਵੀ ਭਲਕ ਸੀ ਕਿ ਬਿਕਰਮ ਮਜੀਠੀਆ ਦੇ ਖਾਤੇ ਜਾਂ ਕੋਈ ਉਹਨਾਂ ਦੇ ਲਿੰਕ ਕਿਹੜੇ-ਕਿਹੜੇ ਲੋਕਾਂ ਦੇ ਨਾਲ ਨੇ, ਕਿਵੇਂ ਜਾਲ ਬੁਣਿਆ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੇ। ਦਰਅਸਲ ਦੇ ਵਿੱਚ ਇੱਕ ਮਾਮਲਾ ਹੋਰ ਵੀ ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦੁਆਰਾ ਇੱਕ ਧਮਕੀ ਦਿੱਤੀ ਗਈ ਸੀ ਪੰਜਾਬ ਦੇ ਸਾਬਕਾ ਡੀਜੀਪੀ ਨੂੰ। ਇਸ ਕਰਕੇ ਪੰਜਾਬ ਦੇ ਪ੍ਰਸ਼ਾਸਨ ਨੇ ਜੇਲ੍ਹ ਤੱਕ ਆਪਣਾ ਅਸਰ ਦਿਖਾ ਦਿੱਤਾ ਕਿ ਹੁਣ ਤੁਸੀਂ ਹਰ ਰੋਜ਼ ਸੁਣਦੇ ਹੋ ਕਿ ਬਿਕਰਮ ਮਜੀਠੀਆ ਦੇ ਨਾਲ ਕਿਸੇ ਵੀ ਲੀਡਰ ਜਾਂ ਇਹਨਾਂ ਦੇ ਕਿਸੇ ਵੀ ਨੇਤਾ ਜਾਂ ਇਹਨਾਂ ਦੇ ਘਰ ਦੇ ਕਿਸੇ ਮੈਂਬਰ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਕਿ ਜੇਲ੍ਹ ਦਾ ਪ੍ਰਸ਼ਾਸਨ ਕਹਿੰਦੇ ਨੇ ਜੀ ਸਾਨੂੰ ਤਾਂ ਮਿਲਣ ਨਹੀਂ ਦਿੰਦੇ, ਪਰ ਮਾਮਲੇ ਬਹੁਤ ਵੱਡੇ ਵੱਡੇ ਨਿਕਲ ਕੇ ਆ ਗਏ ਨੇ। ਹੁਣ ਮੈਂ ਜਿਹੜੀ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਣ ਜਾ ਰਿਹਾ, ਪੰਜਾਬ ਦੇ ਇੱਕ ਗਦਾਰ ਬੰਦੇ ਦੀ ਕਹਿ ਸਕਦੇ ਆ, ਕਿਉਂਕਿ ਇੱਕ ਗਿਆਨੀ ਬੂਟਾ ਸਿੰਘ ਨੇ ਇੱਕ ਵੀਡੀਓ ਪਾਈ ਸੀ ਐਸੇ ਹੀ ਭਈਏ ਪ੍ਰਵਾਸੀ ਤੇ। ਉਹ ਕਹਿੰਦੇ ਨੇ, ਕਹਿੰਦਾ ਇੱਕ ਦਿਨ ਇਸ ਤੇ ਜੂਤ ਫਿਰੂਗਾ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਦਾ ਸੱਚ ਆ ਜਾਣਾ। ਸੋ ਗੱਲ ਸੱਚ ਹੋ ਗਈ ਹੈ ਗਿਆਨੀ ਬੂਟਾ ਸਿੰਘ ਦੀ।
ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਿਹੜੇ ਪ੍ਰਵਾਸੀ ਦੇ ਉੱਤੇ ਸਾਡੇ ਪੰਜਾਬ ਦੇ ਲੋਕ ਭਰੋਸਾ ਕਰ ਰਹੇ ਨੇ, ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਤੋਂ ਸਿੱਖੀ ਤੁਸੀਂ ਸਿੱਖੋਗੇ, ਤੁਸੀਂ ਇਸ ਤੋਂ ਨਾਮ ਦਾ ਪ੍ਰਚਾਰ ਕਰਾਓਗੇ। ਬਹੁਤ ਸਾਡੇ ਸਾਰੇ ਹੋਰ ਵੀ ਪੰਜਾਬ ਦੇ ਅੰਦਰ ਗ੍ਰੰਥੀ ਨੇ, ਬਹੁਤ ਸਾਰੇ ਹੋਰ ਵੀ ਸਮਾਜ ਦੇ ਵਿੱਚ ਇਹੋ ਲੋਕ ਨੇ, ਇਹੋ ਜਿਹੇ ਬੁੱਧੀਜੀਵੀ ਜਿਹੜੇ ਕਿ ਸਾਡੇ ਸਮਾਜ ਨੂੰ ਚੰਗੀ ਸਿੱਖਿਆ ਦੇ ਸਕਦੇ ਸੀ। ਪਰ ਕਿਤੇ ਨਾ ਕਿਤੇ ਸਾਡਾ ਪੰਜਾਬ ਵੀ ਦੋਸ਼ੀ ਹੁੰਦਾ, ਜਿਵੇਂ ਕਿ ਬਾਦਲਾਂ ਦੇ ਨਾਲ ਪਹਿਲਾਂ ਪੱਚੀ ਸਾਲ ਰਲ ਕੇ ਚੱਲਿਆ ਪੰਜਾਬ, ਤੇ ਅੱਜ ਪੰਜਾਬ ਦੀ ਦਸ਼ਾ ਕੀ ਹੈ? ਅੱਜ ਉਹਨਾਂ ਅਕਾਲੀਆਂ ਨੂੰ ਮਿੱਟੀ ਦੇ ਵਿੱਚ ਕਿਉਂ ਮਿਲਾਇਆ, ਇਹ ਤੁਹਾਡੇ ਸਾਹਮਣੇ ਹੈ। ਬਿਲਕੁਲ ਐਸੇ ਹੀ ਪ੍ਰਕਾਰ ਉਹ ਪ੍ਰਵਾਸੀ ਭਈਆ ਆਪਣੇ ਪੈਰ ਪਸਾਰਦਾ ਜਾ ਰਿਹਾ ਸੀ, ਜਿਵੇਂ ਕਿ ਗਿਆਨੀ ਬੂਟਾ ਸਿੰਘ ਨੇ ਕਿਹਾ, ਉਹ ਬਿਲਕੁਲ ਗੱਲਾਂ ਸੱਚ ਹੋ ਚੁੱਕੀਆਂ ਨੇ। ਤੇ ਮੈਂ ਤੁਹਾਨੂੰ ਇਹਦੀ ਅੱਜ ਰਿਕਾਰਡਿੰਗ ਵੀ ਸੁਣਾਉਣ ਜਾ ਰਿਹਾ। ਇਸ ਰਿਕਾਰਡਿੰਗ ਦੇ ਵਿੱਚ ਇੱਕ ਬਹੁਤ ਵੱਡਾ ਆਫਰ ਇਸ ਪ੍ਰਵਾਸੀ ਨੇ ਕੀ ਕੀਤਾ ਸਾਡੇ ਲੋਕਾਂ ਦੇ ਨਾਲ, ਪੱਤਰਕਾਰਾਂ ਦੇ ਨਾਲ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਦੇ ਲਿੰਕ ਕਿਵੇਂ ਜੁੜਦੇ ਨੇ, ਬਹੁਤ ਵੱਡੀ ਖਬਰ ਆ ਜਿਹੜੀ ਤੁਸੀਂ ਵੇਖੋਗੇ, ਸੁਣੋ।
ਇਹ ਕਰਦੇ ਹੋ ਕਿ ਨਾਮ ਜਪੋ, ਅਹ ਸਿੰਘ ਸਜੋ, ਤੇ ਜੇ ਕੋਈ ਇਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਮਿਲਣਾ ਹੈ, ਤੁਸੀਂ ਉਹ ਤੋਂ ਪੈਸੇ ਮੰਗਦੇ ਹੋ।
ਆਪਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ, ਤੇ ਉਹ ਮੈਨੂੰ ਦੱਸੋ ਜੀ ਫਿਰ।
ਚਾਹੇ ਆ ਜਾਓ, ਚਾਹੇ ਕੱਲ੍ਹ ਨੂੰ ਆਓ।
ਅੱਛਾ, ਅੱਜ ਆ ਜੀ।
ਸੇਵਾ ਤਾਂ ਸੇਵਾ ਕਰਨਾ, ਸੇਵਾ ਦਸ ਹਜ਼ਾਰ ਤੋਂ ਸ਼ੁਰੂ।
ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ, ਇਹਦੇ ਬਾਰੇ ਵੀ ਦਸ ਹਜ਼ਾਰ ਲਓਗੇ ਤੁਸੀਂ? ਇਹ ਵੀ।
ਜਿਹੜੀ ਕਿਵੇਂ ਕਰਾਂਗੇ ਯਾਰ, ਬੱਚੇ ਨਹੀਂ ਅਸੀਂ ਮੁੱਕੇ ਨੇ। ਤੁਸੀਂ ਕੰਤਾਰ ਹੈ ਨਾ, ਪੈਸਾ ਬਾਰੇ ਪੁੱਛ ਰਹੇ ਕਿ ਕਿੰਨੀ ਪੈਸਾ ਤੇਰਾ, तो मैं दस हजार से शुरू कर।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਉਹ ਪ੍ਰਵਾਸੀ ਆ ਜਿਹੜੇ ਦਾ ਇੱਕ ਵੀਡੀਓ ਵਾਇਰਲ ਹੁੰਦਾ, ਕਹਿੰਦਾ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਇਹ ਉਹਦੀ ਮਤਲਬ ਭਾਸ਼ਾ ਦੇ ਵਿੱਚ ਦੱਸ ਰਿਹਾ। ਤਾਂ ਹੁਣ ਦੇਖੋ ਪੰਜਾਬ ਦੇ ਅੰਦਰ ਗੁਰੂ ਸਾਹਿਬ ਦੀਆਂ ਬੇਅਦਬੀਆਂ ਬਹੁਤ ਸਾਰੀਆਂ ਹੋਈਆਂ, ਪਰ ਜੇਕਰ ਕੋਈ ਗੁਰੂ ਦੇ ਨਾਮ ਨੂੰ ਯੂਜ਼ ਕਰਕੇ, ਇਸਤੇਮਾਲ ਕਰਕੇ, ਵਰਤ ਕੇ ਐਸੀ ਛਵੀ ਬਣਾ ਦੇਵੇ ਕਿ ਪੰਜਾਬ ਦੇ ਲੋਕਾਂ ਨੂੰ, ਜਿਹੜੇ ਸਾਡੇ ਹੀ ਪੰਜਾਬ ਦੇ ਗ੍ਰੰਥੀ ਜਾਂ ਪੰਜਾਬ ਦੇ ਬੁੱਧੀਜੀਵੀ ਲੋਕ, ਜਿਵੇਂ ਕਿ ਗਿਆਨੀ ਬੂਟਾ ਸਿੰਘ ਦੀ ਗੱਲ ਮੈਨੂੰ ਯਾਦ ਆ ਗਈ ਹੈ ਕਿ ਭਾਈ ਇਹ ਪ੍ਰਵਾਸੀ ਦੇ ਇੱਕ ਦਿਨ ਯੂਥ ਫਿਰੂਗਾ ਤੇ ਤੁਸੀਂ ਫੇਰੋਗੇ ਪੰਜਾਬ ਦੇ ਲੋਕ, ਕਿਉਂਕਿ ਹੁਣ ਇਹ ਪ੍ਰਵਾਸੀ ਤੋਂ ਸਿੱਖੋਗੇ ਤੁਸੀਂ ਆਪਣੀ ਸਿੱਖੀ ਦੇ ਢੰਗ, ਕਿਉਂਕਿ ਸਾਡੇ ਪੰਜਾਬ ਦੇ ਅੰਦਰ ਬਹੁਤ ਸਾਰੇ ਨੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦੀਆਂ ਹੁਣ ਅੱਖਾਂ ਖੁੱਲ ਗਈਆਂ ਨੇ ਕਿ ਪ੍ਰਵਾਸੀ ਨੇ ਇੱਕ ਪੱਤਰਕਾਰ ਨੂੰ ਡਿਮਾਂਡ ਕੀਤੀ ਹੈ, ਕਹਿੰਦਾ ਜੇਕਰ ਮੇਰੀ ਇੰਟਰਵਿਊ ਕਰਨੀ ਹੈ, ਗੁਰੂ ਸਾਹਿਬ ਦੇ ਸ਼ਬਦਾਂ ਦੇ ਉੱਤੇ ਕੋਈ ਗੱਲ ਕਰਨੀ ਹੈ, ਤਾਂ ਮੈਂ ਦਸ ਹਜ਼ਾਰ ਰੁਪਇਆ ਆਪਣੀ ਡਿਮਾਂਡ ਕਰਦਾ ਤੇ ਆਫਰ ਕਰਦਾ ਕਿ ਮੈਂ ਦਸ ਹਜ਼ਾਰ ਰੁਪਇਆ ਲਵਾਂਗਾ। ਤਾਂ ਹੁਣ ਤੁਹਾਡੇ ਸਾਹਮਣੇ ਆ ਪੰਜਾਬ ਦੇ ਅੰਦਰ ਇਹ ਪ੍ਰਵਾਸੀ ਪ੍ਰਵਾਸੀ ਹੀ ਰਹਿਣਗੇ। ਪੰਜਾਬ ਦੀ ਧਰਤੀ ਦੇ ਉੱਤੇ ਜੰਮੇ ਜਾਇਆਂ ਨੂੰ ਜਿਹੜੇ ਸਾਡੇ ਬੁੱਧੀਜੀਵੀ ਤੇ ਗ੍ਰੰਥੀ ਲੋਕ ਨੇ, ਉਹਨਾਂ ਤੇ ਸਾਡੇ ਲੋਕ ਭਰੋਸਾ ਨਹੀਂ ਕਰਦੇ ਤੇ ਆ ਪ੍ਰਵਾਸੀ ਦੇ ਉੱਤੇ ਭਰੋਸਾ ਕਰਨ ਚੱਲੇ ਸੀ ਤੇ ਆ ਤੁਹਾਡੇ ਸਾਹਮਣੇ ਪ੍ਰਵਾਸੀ ਦਾ ਕਾਰਨਾਮਾ ਆਪਣੀ ਜ਼ੁਬਾਨ ਦੇ ਵਿੱਚੋਂ ਸੁਣਾ ਦਿੱਤਾ ਤੁਹਾਨੂੰ ਕਿ ਉਹਨੇ ਕਿਹਾ ਕੀ ਸੀ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia, ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਹਾਹਾਕਾਰ ਮੱਚੀ ਹੈ, ਕਿਉਂਕਿ ਬਹੁਤ ਸਾਰੇ ਲਿੰਕ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦੇ ਨਾਲ ਨੇ ਜਿਹੜੇ ਕਿ ਬਾਹਰੋਂ ਅੰਦਰੋਂ ਵੀ ਹੋ ਸਕਦੇ ਨੇ। ਜਿਵੇਂ ਕਿ ਕਹਿੰਦੇ ਜੀ ਤੇਰਾਂ ਹਜ਼ਾਰ ਪਿੰਡ ਪੰਜਾਬ ਦਾ, ਜੇਕਰ ਇੱਕ ਪਿੰਡ ਦੇ ਵਿੱਚ ਚਾਰ ਬੰਦੇ ਵੀ ਲਾਈਏ ਤਾਂ ਤੇਰਾਂ ਦੂਣਾ ਛੱਬੀ ਤੇ ਛੱਬੀ ਦੂਣਾ ਬਵੰਜਾ ਹਜ਼ਾਰ ਬੰਦਾ Bikram Singh Majithia ਨੇ ਛੱਡਿਆ ਸੀ। ਤੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਲਿੰਕ ਸੀ ਉਹ ਇੱਕ ਇੱਕ ਕਰਕੇ ਸਾਹਮਣੇ ਆ ਰਹੇ ਨੇ। ਇੱਕ ਬੰਦਾ ਫੜਿਆ ਜਾਂਦਾ ਜਿਹੜਾ ਕਿ ਖੰਨੇ ਤੋਂ ਹੁੰਦਾ, ਤਾਂ ਉਸੇ ਦੀ ਸਿਮ ਦੇ ਨਾਲ Bikram Singh Majithia ਦਾ ਇਹ ਕਾਲਾ ਸਾਮਰਾਜ ਤੇ ਕਾਲਾ ਧੰਦਾ ਚੱਲ ਰਿਹਾ ਸੀ। ਤਾਂ ਹੁਣ ਹੌਲੀ ਹੌਲੀ Bikram Singh Majithia ਦੀਆਂ ਜ਼ਿੰਦਗੀ ਦੀਆਂ ਪੋਲਾਂ ਖੋਲਣੀਆਂ ਸ਼ੁਰੂ ਹੋ ਗਈਆਂ ਨੇ। ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ, ਪੰਜਾਬ ਦੀ ਵਿਜੀਲੈਂਸ ਬਿਊਰੋ, ਜਿਨ੍ਹਾਂ ਨੂੰ ਇੱਕ ਚਕਮਾ ਦੇਣ ਦੀ ਕੋਸ਼ਿਸ਼ ਕੀਤੀ Bikram Singh Majithia ਨੇ, ਕਿਉਂਕਿ ਬੰਗਲੌਰ ਤੋਂ ਵਕੀਲ ਬੁਲਾਏ ਜਾਂਦੇ ਨੇ, ਕਰੋੜਾਂ ਰੁਪਈਆਂ ਦੀ ਫੀਸ ਦਿੱਤੀ ਜਾਂਦੀ ਹੈ ਤੇ ਉਸ ਵਕੀਲ ਨੂੰ ਇੱਕ ਗੱਲ ਕਹੀ ਜਾਂਦੀ ਹੈ ਕਿ ਮੇਰੀ ਜ਼ਮਾਨਤ ਸਾਡੇ ਪੰਜਾਬ ਦੇ ਵਕੀਲ, ਸਾਡੇ ਆਪਣੇ ਬੁਲਾਰੇ ਮੇਨ ਮੁੱਖ ਜਿਹੜੇ ਕਿ ਅਰਸ਼ਦੀਪ ਕਲੇਰ ਨੇ, ਉਹ ਵੀ ਨਹੀਂ ਕਰਵਾ ਸਕਦੇ। ਤਾਂ ਹੁਣ ਤੁਸੀਂ ਮੇਰੀ ਜ਼ਮਾਨਤ ਕਰਵਾਉਣੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਕਰੋੜਾਂ ਰੁਪਏ ਪਹਿਲਾਂ ਹੀ ਫੀਸ ਦਿੱਤੀ ਗਈ ਹੈ। ਤਾਂ ਦੇਖੋ, ਉਹ ਵਕੀਲ ਨੇ ਘੁੰਡੀ ਦਾ ਇੱਕ ਦਾਅ ਪੇਚ ਕੀ ਖੇਡਿਆ ਸੀ, ਜੱਜ ਦੇ ਸਾਹਮਣੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦਾ, ਯਾਨੀ ਦਸ ਸਾਲ ਦਾ ਪੂਰਾ ਚਿੱਠਾ ਸਾਹਮਣੇ ਰੱਖ ਦਿੱਤਾ। ਉਹਦੇ ਵਿੱਚ ਦੱਸਿਆ ਕਿ ਭਾਈ ਮੇਰਾ ਕਲਾਇੰਟ ਨਿਰਦੋਸ਼ ਹੈ। ਪਰ Bikram Singh Majithia ਨੂੰ ਅਦਾਲਤਾਂ ਵੀ ਜਾਣਦੀਆਂ ਨੇ, ਸਰਕਾਰ ਵੀ ਜਾਣਦੀ ਹੈ, ਪੰਜਾਬ ਦੇ ਸਾਡੇ ਸਾਰੇ ਲੋਕ ਜਾਣਦੇ ਨੇ ਕਿ ਭਾਈ ਇਹ ਚਿੱਟੇ ਦਾ ਤਸਕਰ ਤਾਂ ਹੈਗਾ। ਪੰਜਾਬ ਦੀਆਂ ਲੋਕਾਂ ਦੇ, ਪੰਜਾਬ ਦੀਆਂ ਮਾਵਾਂ ਦੇ ਤੇ ਪੰਜਾਬ ਦੀਆਂ ਭੈਣਾਂ ਦੇ ਭਰਾ ਮਾਰੇ ਨੇ, ਮਾਵਾਂ ਦੇ ਪੁੱਤ ਮਾਰੇ ਨੇ, ਜਿਹੜੇ ਕਿ ਅੱਜ ਰੱਖੜੀ ਦਾ ਤਿਉਹਾਰ ਮਨਾਉਣ ਤੇ ਵੀ ਰੋ ਰਹੇ ਸੀ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਾਨੇ ਮਾਰੇ। ਕਹਿੰਦੇ ਜੀ ਹਰਸਿਮਰਤ ਕੌਰ ਬਾਦਲ ਤਾਂ ਕਹਿੰਦੇ ਬਾਗੀ ਹੈ, ਉੱਤੋਂ ਕਹਿੰਦੀ ਮੇਰੀਆਂ ਗੱਡੀਆਂ ਰੋਕਤੀਆਂ, ਮੈਨੂੰ ਪੈਦਲ ਆਉਣਾ ਪਿਆ। ਦੇਖੋ ਇਹਨਾਂ ਦਾ ਰੁਤਬਾ ਕੀ ਆ ਪੰਜਾਬ ਵਾਲਿਓ, ਸਮਝੋ ਗੱਲ ਨੂੰ। ਜਿਹੜੇ ਲੋਕ ਪੈਦਲ ਚੱਲਣ ਤੋਂ ਕਹਿੰਦੇ ਨੇ ਅਸੀਂ ਪੈਦਲ ਚੱਲੇ ਆ, ਸਾਡੀਆਂ ਗੱਡੀਆਂ ਨਹੀਂ ਅੰਦਰ ਆਉਣ ਦਿੱਤੀਆਂ, ਤੁਹਾਡੇ ਪੰਜਾਬ ਦਾ ਕੁਝ ਨਹੀਂ ਬਣਾ ਸਕਦੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਉਹ ਪ੍ਰਵਾਸੀ ਦੇਖ ਲਓ ਕਿਸ ਤਰ੍ਹਾਂ ਗੁਰੂ ਦਾ ਬਾਣਾ ਪਾਈ ਫਿਰਦਾ ਸੀ, ਸਿੱਖੀ ਦਾ ਰੂਪ ਧਾਰ ਕੇ ਤੇ ਕਿਸ ਤਰ੍ਹਾਂ ਪੰਜਾਬੀਆਂ ਨੂੰ ਬੇਵਕੂਫ ਬਣਾਉਣ ਦਿਆ ਸੀ। ਗਿਆਨੀ ਬੂਟਾ ਸਿੰਘ ਨੇ ਪਹਿਲਾਂ ਹੀ ਵੀਡੀਓ ਪਾ ਕੇ ਕਹਿ ਦਿੱਤਾ ਸੀ ਕਿ ਇਹ ਇੱਕ ਬਹਿਰੂਪੀਆ ਵੈ, ਇਹਨ ਤੇ ਇਤਬਾਰ ਨਾ ਕਰੋ, ਇਹਨੂੰ ਕੁਛ ਨਹੀਂ ਪਤਾ। ਲੇਕਿਨ ਹੁਣ ਤੇ ਦੇਵਾ ਸਿੱਧੂ ਭਾਈ ਨੇ ਵੀ ਇਹ ਵੀਡੀਓ ਪਾ ਕੇ ਸਾਬਤ ਕਰਤਾ ਹੈ ਕਿ ਜਿਹੜਾ ਪ੍ਰਵਾਸੀ ਸੀ ਇਹ ਬਹਿਰੂਪੀਆ ਸੀ। ਜਦੋਂ ਇੱਕ ਪੱਤਰਕਾਰ ਨੇ ਉਹਦੇ ਕੋਲ ਪੁੱਛਿਆ ਕਿ ਤੁਸੀਂ ਗੁਰੂ ਦੇ ਬਾਰੇ ਕੁਝ ਦੱਸੋ, ਤੇ ਉਹਨੇ ਕਿਹਾ ਮੈਂ ਦਸ ਹਜ਼ਾਰ ਰੁਪਈਆ ਲੈ ਕੇ ਫਿਰ ਦੱਸਾਂਗਾ। ਉਹਦੀ ਜਿਹੜੀ ਅਸਲੀਅਤ ਹੈ ਸਾਰਿਆਂ ਦੇ ਸਾਹਮਣੇ ਆ ਗਈ। ਤੇ ਨਾਲ ਹੀ ਨਾਲ ਦੇਖ ਲਓ ਵੀਰੋ ਕਿ Bikram Singh Majithia ਕਿਸ ਤਰ੍ਹਾਂ ਉਹਨੇ ਤੇਰਾਂ ਪਿੰਡਾਂ ਦੇ ਵਿੱਚ ਆਪਣੇ ਬਵੰਜਾ ਹਜ਼ਾਰ ਬੰਦੇ ਛੱਡੇ ਸੀ ਨਸ਼ੇ ਵਾਸਤੇ।
ਕਿ ਬਵੰਜਾ ਹਜ਼ਾਰ ਲੋਕ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਤਬਾਹ ਕਰਨ ਦੇ ਸੀ, ਪੰਜਾਬ ਦਾ ਘਰਾਂ ਦੇ ਜਿਹੜੇ ਦੀਵੇ ਬੁਝਾਉਣ ਦੇ ਸੀ, ਪੰਜਾਬ ਦੀ ਨੌਜਵਾਨੀ ਦਾ ਘਾਣ ਕਰਨ ਦੇ ਸੀ, ਕਿ ਬਵੰਜਾ ਹਜ਼ਾਰ ਲੋਕ Bikram Singh Majithia ਦੇ ਨਾਲ ਰਲੇ ਸੀ। ਤੇ ਉਹ ਸਾਰਾ ਕੰਮ ਦੇਖ ਲਓ ਕਿ ਸਿਮ ਦੇ ਜ਼ਰੀਏ ਕਰਦਾ ਸੀ ਜਗਜੀਤ ਸਿੰਘ, ਜਿਹੜਾ ਵੀ ਬੰਦਾ ਉਹਦੀ ਸਿਮ ਜਿਹੜੀ ਉਹਦੇ ਨਾਂ ਉਹਦੇ ਜ਼ਰੀਏ ਉਹ ਸਾਰੇ ਕੰਮ ਕਰਦਾ ਸੀ ਤਾਂ ਕਿ ਮੈਂ ਵੀ ਕਿਸੇ ਤਰ੍ਹਾਂ ਮੁਸ਼ਕਲ 'ਚ ਨਾ ਫਸਾਂ। ਲੇਕਿਨ ਵੀਰੋ, ਜਦੋਂ ਮੁਸ਼ਕਲ ਟਾਈਮ ਹੁੰਦਾ ਫਿਰ ਉਦੋਂ ਜਿੰਨੀਆਂ ਮਰਜ਼ੀ ਤਦਬੀਰਾਂ ਕਰ ਲਓ, ਫਿਰ ਬੰਦਾ ਬਚਦਾ ਨਹੀਂ। ਕਿ ਹੁਣ ਜਗਜੀਤ ਸਿੰਘ ਵੀ ਭੋਲਾ ਵੀ ਜਦੋਂ ਫੜਿਆ ਗਿਆ ਤੇ ਉਹਨੇ ਵੀ ਸਾਰੇ ਹੀ Bikram Singh Majithia ਦੇ ਪੋਲ ਖੋਲ ਦਿੱਤੇ ਕਿ ਕਿੱਦਾਂ ਇਹ ਤੇਰਾਂ ਪਿੰਡਾਂ ਦੇ ਵਿੱਚ ਬਵੰਜਾ ਹਜ਼ਾਰ ਬੰਦੇ ਛੱਡੇ ਸੀ, ਜਿਹੜਾ ਕਿ ਨਸ਼ੇ ਦਾ ਕੰਮ ਕਰਦੇ ਸੀ, ਨਸ਼ਾ ਵੇਚਦੇ ਸੀ, ਕਿਸ ਤਰ੍ਹਾਂ ਪੰਜਾਬ ਨੂੰ ਤਬਾਹ ਕਰਨ ਦਾ ਸੋਚਿਆ ਸੀ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।